ਜੈ ਹਿੰਦ ਜੀ ਸਾਰਿਆਂ ਨੂੰ। ਮੇਰਾ ਨਾਮ ਰਵੀ ਰਾਣਾ ਹੈ ਜੀ। ਮੇਰਾ ਬਲਾਕ ਮਾਜਰੀ ਹੈ, ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ। ਚੰਡੀਗੜ੍ਹ ਦੇ ਨਾਲ ਲੱਗਿਆ ਵਾ ਸਾਰਾ ਪੁਆਧ ਦਾ ਕੰਢੀ ਏਰੀਆ ਦਾ ਏਰੀਆ ਇਹ। ਤੇ ਮੈਂ ਜੋ ਆਪਣੀ ਗੱਲ ਰੱਖਣਾ ਚਾਹੁੰਦਾ, ਇਕੱਲੇ ਆਪਣੇ ਪਿੰਡ ਦੀ ਨਹੀਂ ਰੱਖਣਾ ਚਾਹੁੰਦਾ, ਆਪਣੇ ਪੂਰੇ ਇਲਾਕੇ ਦੀ ਰੱਖਣਾ ਚਾਹੁੰਦਾ। ਬਲਾਕ 'ਚ ਜ਼ਿਆਦਾਤਰ ਆਪਾਂ ਦੇਖਦੇ ਹਾਂ ਜੀ, ਅਫਸਰਾਂ ਦਾ ਸਾਰਿਆਂ ਦਾ ਏਕਾ ਹੁੰਦਾ ਆਪਸ 'ਚ। ਮੇਰੇ ਇਲਾਕੇ 'ਚ ਤਾਂ ਬਹੁਤ ਸਰਪੰਚਾਂ ਕੋਲ, ਤੁਹਾਡੇ ਕੋਲ ਡੋਂਗਲਾਂ ਤਾਂ ਹੋਣੀਆਂ ਆਪਣੀਆਂ, ਜਿਹੜੇ ਡਿਜੀਟਲ ਸਿਗਨੇਚਰ ਬਣੇ ਆ ਤੁਹਾਡੇ। ਸਾਡੇ ਕੋਲ ਤਾਂ ਉਹ ਵੀ ਨਹੀਂ ਹੈ। ਸੈਕਟਰੀ ਸਾਨੂੰ ਡਿਜੀਟਲ ਸਿਗਨੇਚਰ ਹੀ ਨਹੀਂ ਦੇ ਅੱਧਿਆਂ ਨੂੰ। ਮੇਰੇ ਕੋਲ ਆਏ ਸੀਗੇ, ਮੇਰੇ ਵੀ ਚਲੇ ਗਏ ਵਾਪਸ। ਉਹ ਕਹਿੰਦੇ ਵੀ ਸਾਈਟ ਤੇ ਰਜਿਸਟ੍ਰੇਸ਼ਨ ਕਰਨੀ ਹੈ, ਤੇ ਜਦ ਆਪਾਂ ਨਾਲ ਬੈਠੇ ਹੁੰਦੇ ਉੱਥੇ ਕੰਪਿਊਟਰ ਜਿਹੜੇ ਆਪਰੇਟਰ ਹੈ, ਉਹ ਕਹਿੰਦੇ ਸਾਈਟ ਨਹੀਂ ਚੱਲ ਰਹੀ, ਸਾਈਟ ਨਹੀਂ ਚੱਲ ਰਹੀ। ਤੇ ਇਸੀ ਬਹਾਨੇ ਉਹ ਡਿਜੀਟਲ ਸਿਗਨੇਚਰ ਵੀ ਆਪਣੇ ਕੋਲ ਰੱਖਦੇ ਆ। ਤੇ ਬਹੁਤ ਸਰਪੰਚਾਂ ਦੀ ਮੈਨੂੰ ਇਲਾਕੇ ਦੀ ਸ਼ਿਕਾਇਤ ਇਹ ਵੀ ਆਈ ਵੀ ਸਾਨੂੰ ਤਾਂ ਅਕਾਊਂਟ ਦੀ ਕਾਪੀ ਹੀ ਨਹੀਂ ਦੇ ਰਹੇ, ਸਾਡੇ ਬੈਂਕਾਂ 'ਚ ਸਾਈਨ ਹੀ ਨਹੀਂ ਭੇਜ ਰਹੇ। ਤੇ ਇਹ ਤਾਂ ਬੜੀ ਕਾਮਨ ਹੈ, ਇਹ ਤਾਂ ਹਰ, ਮੈਂ ਕਹਿੰਦਾ, ਤੀਜੇ ਚੌਥੇ ਪਿੰਡ ਦੀ ਸਮੱਸਿਆ ਵੀ ਕੋਰਮ ਨਹੀਂ ਪੂਰਾ ਹੋ ਰਿਹਾ, ਰਿਕਾਰਡ ਨਹੀਂ ਦਿਆ ਜਾ ਰਿਹਾ। ਔਰ ਰਿਕਾਰਡ ਮੈਂ ਕਹਿੰਦਾ ਇਸ ਕਰਕੇ ਨਹੀਂ ਦਿੰਦੇ ਵੀ ਜਾਂ ਤਾਂ ਉਹਨਾਂ ਨੇ ਘਪਲੇ ਕਰੇ ਵੇ ਹੈ, ਸੈਕਟਰੀ ਬਚਾਉਣਾ ਚਾਹੁੰਦਾ ਆਪਣੇ ਆਪ ਨੂੰ ਜਾਂ ਸਰਪੰਚ ਬਚਾਉਣਾ ਚਾਹੁੰਦਾ। ਪੁਰਾਣੇ ਸਰਪੰਚਾਂ ਨਾਲ ਉਹਨਾਂ ਦਾ 5-5 ਸਾਲ ਪਿਆਰ ਰਿਹਾ, ਪਕੌੜੇ ਖਾਏ ਹੈ, ਸ਼ਰਾਬਾਂ ਪੀਆਂ, ਮੀਟ ਦਾਰੂਆਂ ਖਾਈਆਂ, ਤੇ ਇੱਕ ਕਹਿ ਲਓ ਵੀ ਭਾਵਨਾਤਮਕ ਰਿਸ਼ਤਾ ਉਹਨਾਂ ਦਾ ਬਣ ਜਾਂਦਾ। ਉਹ ਕਿਸੇ ਵੀ ਤਰ੍ਹਾਂ ਪੁਰਾਣੇ ਸਰਪੰਚ ਨੂੰ ਆਪਣਾ ਪ੍ਰੋਟੈਕਟ ਕਰਨਾ ਚਾਹੁੰਦੇ ਹੈ। ਦੂਜੀ, ਇਕੱਲੇ ਆਪਣੇ ਪਿੰਡ ਦੀ ਗੱਲ ਕਰਾਂ ਜਾਂ ਨਿਊ ਚੰਡੀਗੜ੍ਹ ਦੇ ਏਰੀਏ ਦੀ, ਸਾਡੇ ਪਿੰਡਾਂ ਨੂੰ ਪਹਿਲਾਂ ਤੋਂ ਹੀ ਮੈਨੂੰ ਲੱਗਦਾ ਵੀ ਪੈਸਾ ਘੱਟ ਆਉਂਦਾ ਏ, ਕਿਉਂਕਿ ਸੀਐਮ ਸਾਡੇ ਏਰੀਆ ਦਾ ਘੱਟ ਬਣਦੇ ਆ, ਮੰਤਰੀ ਘੱਟ ਬਣਦੇ ਆ। ਸਾਡੇ ਤਾਂ ਜ਼ਿਆਦਾਤਰ ਬਹੁਤ ਲੰਬੇ ਸਮੇਂ ਤੋਂ ਐਮਐਲਏ ਹਮੇਸ਼ਾ ਉਲਟੀ ਪਾਰਟੀ ਦਾ ਬਣਦਾ ਸੀਗਾ। ਇਸ ਵਾਰ ਸੇਮ ਸਰਕਾਰ ਦਾ ਐਮਐਲਏ ਬਣਿਆ ਏ। ਤੇ ਪਰ ਆਸ ਪਿੰਡਾਂ ਦੀ ਲਾਲ ਲਕੀਰ ਨੂੰ ਛੱਡ ਕੇ ਜਿਹੜਾ ਪਿੰਡ ਵੱਸਦਾ ਹੈ, ਜਿੱਥੇ ਲੋਕ ਰਹਿੰਦੇ ਹੈ, ਆਸ-ਪਾਸ ਦਾ ਸਾਰਾ ਹੀ ਏਰੀਆ ਡਿਵੈਲਪ ਹੋ ਰਿਹਾ। ਪਰ ਸਾਡੇ ਵਾਸਤੇ ਕਿਸੇ ਵੀ ਡਿਪਾਰਟਮੈਂਟ ਕੋਲ, ਵਾਟਰ ਸਪਲਾਈ ਕੋਲ, ਉਹਨਾਂ ਕੋਲ ਜਾਓ, ਕਹਿੰਦੇ ਸਾਡੇ ਕੋਲ ਫੰਡ ਨਹੀਂ। ਇਲੈਕਟ੍ਰੀਸਿਟੀ ਵਾਲਿਆਂ ਕੋਲ ਜਾਓ, ਉਹ ਕਹਿੰਦੇ ਜੀ ਸਾਡੇ ਕੋਲ ਫੰਡ ਨਹੀਂ ਵੀ ਤੁਹਾਡੇ ਟਰਾਂਸਫਾਰਮਰ ਜਾਂ ਤਾਰਾਂ ਚੇਂਜ ਕਰਨੇ ਨੂੰ। ਸੀਵਰੇਜ ਬੋਰਡ ਕੋਲ ਜਾਓ, ਕਹਿੰਦੇ ਪਿੰਡਾਂ 'ਚ ਤਾਂ ਸੀਵਰੇਜ ਆਪਾਂ ਪਾਉਂਦੇ ਨਹੀਂ ਹੈ ਜੀ, ਸ਼ਹਿਰਾਂ 'ਚ ਹੀ ਪਾਉਂਦੇ ਆ। ਮੇਰੇ ਆਪਣੇ ਪਿੰਡ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਵੀ ਮੈਂ ਨੌ ਦੇ ਨੌ ਵਾਰਡ ਮੈਂਬਰਾਂ ਨਾਲ 1500 ਵੋਟ ਤੇ ਸਰਬਸਹਿਮਤੀ ਦੇ ਸਰਪੰਚ ਬਣ ਕੇ ਆਇਆ, ਪਰ ਮੈਨੂੰ ਵਿਰਾਸਤ 'ਚ 18,000 ਰੁਪਏ ਮਿਲੇ ਖਾਤੇ 'ਚ। ਇੱਕ 21 ਲੱਖ ਰੁਪਇਆ ਸਰਕਾਰ ਨੇ ਡਿਸਪੈਂਸਰੀ ਦਾ ਪਾਇਆ ਤਾਂ ਮੈਨੂੰ ਚਾਰਜ ਲੇਟ ਮਿਲਿਆ। ਏਡੀਸੀ ਨੇ ਚਿੱਠੀ ਕੱਢਤੀ, ਕਹਿੰਦੀ ਵੀ 21 ਲੱਖ ਵਾਪਸ ਦੇਣਾ ਪੈਣਾ, ਆਪਾਂ ਟੈਂਡਰ ਕਰਾਂਗੇ। ਜਿਹੜਾ ਮੈਨੂੰ ਨਕਸ਼ਾ ਦਿਖਾਇਆ ਜਾ ਰਿਹਾ ਉਹ 50 ਲੱਖ ਦਾ ਏ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦ 21 ਲੱਖ 'ਚ ਸਰਪੰਚ ਨਹੀਂ ਬਣਾ ਸਕਦਾ, ਟੈਂਡਰ ਵਾਲਾ ਠੇਕੇਦਾਰ ਕਿੱਦਾਂ ਬਣਾ ਦੂੰਗਾ? ਉਹ ਤੋਂ ਬਾਅਦ ਵੱਡੀ ਸਮੱਸਿਆ ਮੇਰੇ ਪਿੰਡ 'ਚ ਜਿਹੜਾ ਲੜਾਈ ਝਗੜਾ ਇਹ ਸਾਰਾ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਤੇ ਹੈ। ਹਰ ਕੋਈ ਚਾਹੁੰਦਾ ਵੀ ਦੂਜੀ ਸਾਈਡ ਨੂੰ ਆਪਾਂ ਪਾਣੀ ਗੇਰ ਦਈਏ। ਪਿੰਡ ਦਾ ਲੈਫਟ ਏਰੀਆ ਥੋੜ੍ਹਾ ਉੱਚਾ ਹੈ ਤੇ ਰਾਈਟ ਹੈ ਜਿਹੜਾ, ਜਿੱਦਾਂ ਮੈਂ ਖੜ੍ਹਿਆ ਇਸ ਟਾਈਮ, ਇੱਧਰ ਨੂੰ ਢਾਲ ਹੈ, ਪਰ ਇੱਧਰ ਨੂੰ ਕੋਈ ਪੰਚਾਇਤੀ ਜ਼ਮੀਨ ਨਹੀਂ ਹੈ।
ਨਾਲ ਨਦੀ ਪੈਂਦੀ, ਇੱਕ ਚੰਡੀਗੜ੍ਹ ਦੀ ਹੈ, ਇੱਕ ਪੰਜਾਬ ਦੀ ਹੈ। ਦੋਹਾਂ 'ਚ ਅਫਸਰ ਕਹਿੰਦੇ ਵੀ ਬਿਨਾਂ ਤੁਸੀਂ ਐਸਟੀਪੀ ਲਾਏ ਪਾਣੀ ਨਹੀਂ ਗੇਰ ਸਕਦੇ। ਹੁਣ ਪਿੰਡ 'ਚ 18,000 ਰੁਪਇਆ ਐਸਟੀਪੀ ਦਾ ਖਰਚਾ 6 ਕਰੋੜ ਹੈ, ਨਾ ਪੰਚਾਇਤੀ ਜ਼ਮੀਨ ਹੈ। ਮੈਂ ਤਾਂ ਇਸ ਮੰਚ ਤੋਂ ਇਹੀ ਚਾਹੂੰਗਾ ਜੀ, ਮੈਨੂੰ ਸਿਰਫ ਇਹ ਦੱਸੋ ਵੀ ਮੈਂ ਆਪਣੇ ਪਿੰਡ ਦਾ ਗੰਦੇ ਪਾਣੀ ਦਾ ਕਿਆ ਹੱਲ ਕਰਾਂ, ਕਿੱਦਾਂ ਸੀਵਰੇਜ ਪਾਵਾਂ ਬਿਨਾਂ ਫੰਡ ਤੋਂ, ਕਿੱਥੋਂ ਫੰਡ ਲੈ ਕੇ ਆਵਾਂ, ਤੇ ਜੇ ਫੰਡ ਆ ਵੀ ਜਾਂਦਾ ਐਸਟੀਪੀ ਲਾਵਾਂ ਕਿੱਥੇ? ਕਿਉਂਕਿ ਮਾਲਕ ਤਾਂ ਰਾਜਾ ਤਾਂ ਸੀਐਮ ਹੈ ਜਾਂ ਪ੍ਰਧਾਨ ਮੰਤਰੀ ਹੈ। ਆਪਾਂ ਇਸ ਦੇਸ਼ ਨੂੰ ਆਪਣਾ ਦੇਸ਼ ਮੰਨਿਆ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਜੇ ਮੇਰੇ ਕੋਲ ਪੰਚਾਇਤੀ ਜ਼ਮੀਨ ਨਹੀਂ ਹੈ। ਜਾਂ ਜਿਹੜੇ ਮੇਰੇ ਪਿੰਡ ਦੇ 13 ਕਿੱਲਿਆਂ ਦਾ ਕੇਸ ਚੱਲਦਾ, ਸਰਕਾਰ ਉਹਨੂੰ ਫਾਸਟ ਟਰੈਕ ਕੋਰਟ 'ਚ ਪਾਵੇ, ਕਿਸ ਤਰ੍ਹਾਂ ਛੇਤੀ ਨਿਬੇੜੇ। ਬਸ ਜੀ, ਹਮੀਰ ਸਿੰਘ ਜੀ ਤੋਂ ਮੈਂ ਖਾਸ ਕਰ, ਜਿਨ੍ਹਾਂ ਨੂੰ ਆਪਣਾ 2020 'ਚ ਮੈਂ ਇਹਨਾਂ ਦੀ ਪਹਿਲੀ ਵੀਡੀਓ ਦੇਖੀ ਸੀਗੀ, ਜਦ ਤੋਂ ਮੇਰੇ ਅਧਿਆਤਮਿਕ ਗੁਰੂ ਓਸ਼ੋ ਹੈ ਤਾਂ ਸਮਾਜਿਕ ਗੁਰੂ ਮੈਂ ਇਹਨਾਂ ਨੂੰ ਮੰਨ ਲਿਆ ਸੀਗਾ। ਮਿਲਿਆ ਅੱਜ ਮੈਂ ਇਹਨਾਂ ਨੂੰ ਪਹਿਲੀ ਵਾਰ, ਬੜੇ ਮੁਸ਼ਕਿਲ ਤੋਂ ਮੈਨੂੰ ਇਹਨਾਂ ਦਾ ਨੰਬਰ ਮਿਲਿਆ ਜੀ। ਤੇ ਬਸ ਇਹੀ ਬੇਨਤੀ ਹੈ ਜੀ, ਮੈਨੂੰ ਮੇਰੇ ਪਿੰਡ ਦਾ ਵਿਕਾਸ ਮੈਂ ਕਿੱਦਾਂ ਕਰਾਂ, ਮੈਨੂੰ ਇਸ ਚੀਜ਼ ਦਾ ਰਸਤਾ ਦਿਖਾਇਆ ਜਾਵੇ। ਧੰਨਵਾਦ ਜੀ।